ਸਰ ਇੱਕ ਪੰਜਾਬ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠ ਜੋੜ ਦੂੰ ਲੈ ਕੇ ਕੀ ਕਹਿਣਾ ਚਾਹੁੰਦਾ ਮੈਂ ਦੇਖੋ ਉਹ ਗੱਠ ਜੋੜ ਦੇਸ਼ ਦੇ ਲਈ ਹੈ ਇਹ ਦੇਸ਼ ਹੀ ਨਾ ਰਹੀ ਆ ਦੇਸ਼ ਦੀ ਡੈਮੋਕ੍ਰੇਸੀ ਉਹ ਨਾ ਰਹੀ ਦੇਸ਼ ਦੀਆਂ ਸੰਸਥਾਵਾਂ ਹੀ ਗੁਲਾਮ ਬਣ ਗਈਆਂ ਤੇ ਬਿੜੀਆਂ ਚ ਰਹੀਆਂ ਤੇ ਭਾਈ ਫੇਰ ਤੁਸੀਂ ਪਾਰਟੀ ਦੀ ਵਿਚਾਰਧਾਰਾ ਨੂੰ ਕਰੋਗੇ ਕੀ ਅਗਲੇ ਨੇ ਪਾਰਟੀਆਂ ਨਹੀਂ ਛੱਡਨੀ ਇੱਕ ਪਾਰਟੀ ਦਾ ਰੂਲ ਕਰ ਦੇਣਾ ਪੰਜਾਬ ਇਹ ਵਿਤਕਰੇ ਨੂੰ ਮੰਨਦਾ ਨਹੀਂ ਪੰਜਾਬ ਇਹ ਨਹੀਂ ਮੰਨਦਾ ਵੀ ਇੱਕ ਧਰਮ ਦੂਜੇ ਧਰਮ ਤੋਂ ਉੱਚਾ ਹੈ ਪੰਜਾਬ ਗੁਰੂਆਂ ਦੇ ਫਲਸਫੇ ਤੇ ਚੱਲਿਆ ਤੇ ਗੁਰੂਆਂ ਦੇ ਫਲਸਫੇ ਦੇ ਉੱਤੇ ਹੀ ਉਹਦੀ ਸਮਰiddhi ਹੈ ਸਰਬੱਤ ਦਾ ਭਲਾ ਇਹ ਨਹੀਂ ਸਰਬੱਤ ਦਾ ਭਲਾ ਪਰ ਪਹਿਲਾਂ ਮੇਰੇ ਘਰ ਤੋਂ ਇਹ ਨਹੀਂ ਚੱਲਣਾ ਸਮਝਦੇ ਹੋ ਇਹ ਜਦੋਂ ਤੁਸੀਂ ਸਾਰੇ ਪੰਜਾਬ ਨੂੰ ਇੱਕ ਪਰਿਵਾਰ ਸਮਝੋਗੇ ਤੇ ਪਰਿਵਾਰ ਸਮਝ ਕੇ ਫਿਰੋਗੇ ਤੇ ਪੰਜਾਬ ਨੂੰ ਇੱਕ ਐਸੀ ਦਿਸ਼ਾ ਦੇਉਗੇ ਇੱਕ ਐਸਾ ਰੋਡ ਮੈਪ ਦੇਉਗੇ ਇੱਕ ਐਸਾ ਅਜੰਡਾ ਦੇਉਗੇ ਔਰ ਲੋਕਾਂ ਨੂੰ ਦੱਸੋਗੇ ਭਾਈ ਐ ਨਿਕਲਦਾ ਪੰਜਾਬ ਇਹ ਫੈਸਲਾ ਲੋਕਾਂ ਦਾ ਲੋਕ ਰਾਜ ਚ ਲੋਕਾਂ ਨੂੰ ਭਟਕਾਣਾ ਝੂਠ ਵੇਚਣਾ ਸਮਝ ਨਹੀਂ ਤੇ ਸਿਰਫ ਸੱਤਾ ਹਾਸਲ ਕਰਨ ਦੇ ਲਈ ਸਵਾਂਗ ਰਚਾਣੇ ਇਹ ਜਿਆਦਾ ਦੇਰ ਨਹੀਂ ਚੱਲਦਾ ਹੁੰਦਾ ਮਾਨ ਸਾਹਿਬ ਲੋਕ ਰਾਜ ਦੇ ਵਿੱਚ ਤੁਸੀਂ ਸੱਤਾ ਹਾਸਲ ਨਹੀਂ ਕਰਨੀ ਹੁੰਦੀ ਲੋਕਾਂ ਦਾ ਭਲਾ ਕਰਨਾ ਹੁੰਦਾ ਐਨਾ ਹੀ ਫਰਕ ਹੈ ਲੋਕਾਂ ਦਾ ਭਲਾ ਹੋਊ ਔਰ ਲੋਗ ਆਪਣੇ ਆਪਣੇ ਵਾਰਸ ਨੂੰ ਆਪਣੀ ਧਰਤੀ ਤੇ ਆਪ ਚੁੰਨਗੇ ਐਦ ਕੀ ਹੁਣ ਠੋਕਾ ਨਹੀਂ ਖਾਂਦੇ ਦੁੱਧ ਦਾ ਜਲਿਆ ਲੱਸੀ ਨੂੰ ਫੂਕਾ ਮਾਰ ਮਾਰ ਪੀਂਦਾ ਸਮਝਿਆ ਨਹੀਂ ਤੇ ਤੁਹਾਡਾ ਤੁਹਾਡੀ ਪਾਲਸੀ ਇਹੀ ਹੈ ਵੀ ਲੱਸੀ ਬੜੀ ਚੰਗੀ ਹੈ ਇਸ ਕਰਕੇ ਦੁੱਧ ਚ ਪਾਣੀ ਪਾਈ ਜਾਓ ਪਾਈ ਜਾਓ ਰਲ ਮਿਲ ਕੇ ਸੂਬੇ ਨੂੰ ਖਾਈ ਜਾਓ ਖਾਈ ਜਾਓ ਇਹ ਲੋਕਾਂ ਦੀ ਆਵਾਜ਼ ਹੈ ਹਾਂਜੀ ਤੇ ਪੰਜਾਬ 100 ਮਣ ਦੁੱਧ ਮਰਗਾ ਤੇ 100 ਮਣ ਦੁੱਧ ਦੇ ਵਿੱਚ ਖੱਟਾ ਪਾਈ ਜਾਓ ਪਾਈ ਜਾਓ ਪਾਈ ਜਾਓ ਇਹ ਚੱਲਣਾ ਨਹੀਂ ਪੰਜਾਬ ਦੇ ਲੋਕਾਂ ਦਾ ਰਾਜ ਅਗਰ ਲੋਕਤੰਤਰ ਹੈ ਤੇ ਪੰਜਾਬ ਨੂੰ ਹਿੱਸੇਦਾਰ ਬਣ ਕੇ ਬਣੋ ਪੰਜਾਬ ਨੂੰ ਭਾਗੀਦਾਰ ਬਣਾ ਕੇ ਬਣੋ ਪੰਜਾਬ ਦੇ ਲੋਕਾਂ ਨੂੰ ਉਹਦੇ ਚ ਪ੍ਰੋਪਰ ਹਿੱਸੇਦਾਰੀ ਦੇਣੀ ਪਊ ਇਹ ਨਹੀਂ ਵੀ 100 ਬੰਦੇ 100 ਬੰਦੇ ਮਾਫੀਆ ਚਲਾ ਕੇ ਪੰਜਾਬ ਨੂੰ ਲੁੱਟੀ ਜਾਣ ਤਿੰਨ ਦਹਾਕਿਆਂ ਤੋਂ ਤੇ ਪੰਜਾਬ ਨੂੰ ਖੋਖਲਾ ਕਰੀ ਜਾਣ ਤੇ ਫੇਰ ਉਹੀ ਝੂਠ ਵੇਚ ਕੇ ਦੁਬਾਰੇ ਪੰਜਾਬ ਦਾ ਵਿਸ਼ਵਾਸ ਖੋਹੀ ਜਾਣਾ ਜੋਗ ਪੰਜਾਬ ਦੇ ਲੋਕ ਸਾਰੇ ਜਦੋਂ ਉੱਠੇ ਨਾ ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦੇਣਾ ਤੂਫਾਨ ਜੇ ਛੂਮ ਕੇ ਉੱਠੇਗਾ ਤਿੰਨ ਕੋਸ ਨਾ ਟਾਲਾ ਜਾਏਗਾ ਇਹ ਕੋਈ ਦੱਸਦਾ ਹੈ ਵੀ ਪੰਜਾਬ ਕਿੱਦਾਂ ਬਾਹਰ ਕੱਢਣਾ ਦਲਦਲ ਚ ਇਹ ਕੋਈ ਦੱਸਦਾ ਹੈ ਵੀ ਪੰਜਾਬ ਦੀਆਂ ਸਮੱਸਿਆਵਾਂ ਦਾ ਸਮਾਧਾਨ ਕੀ ਹੈ ਕਿ ਦਾਦੇ ਨੂੰ ਪੈ ਜਾਂਦੇ ਐ ਇਹਦੇ ਪਾਪੇ ਨੂੰ ਪੈ ਜਾਂਦੇ ਐ ਇਹਨੂੰ ਕਹਿੰਦੇ ਕੱਢ ਦਿਓ ਇਦਾਂ ਕੀ ਹੋ ਜੂ ਪੰਜਾਬ ਵਧੂ ਉਹ ਤੁਸੀਂ ਬੰਦੇ ਦਾ ਏਜੰਡਾ ਦੇਖੋ ਅਜੰਡੇ ਤੇ ਸੰਵਾਦ ਕਰੋ ਸੰਵਾਦ ਰਚਾ ਕੇ ਉਹਨੂੰ ਬਿਹਤਰ ਕਰੋ ਮੈਂ ਪਿੱਛੇ ਧਰੂੰ ਅਸਲ ਮੁੱਦਾ ਕੀ ਹੈ ਅਸਲ ਮੁੱਦਾ ਇਹ ਹੈ ਵੀ ਪੱਲੇ ਸੰਵਾਦ ਹੈ ਨਹੀਂ ਅਜੰਡਾ ਕਿਸ ਕੋਈ ਚੱਲਣ ਵਾਲਾ ਹੈ ਨਹੀਂ ਅਜੰਡੇ ਦੇ ਉੱਤੇ ਨਾ ਦੇਖੋ ਅਜੰਡਾ ਐ ਨਹੀਂ ਹੁੰਦਾ ਅਜੰਡੇ ਨੂੰ ਲਾਗੂ ਕਰਨ ਵਾਲਾ ਬੰਦਾ ਚਾਹੀਦਾ ਹੁੰਦਾ ਹੁਣ ਇਹ ਵੀ ਲਿਪ ਸਰਵਿਸ ਦਿੰਦੇ ਰਹੇ ਨਹੀਂ ਉਹ ਅੰਧਮਾਨ ਹੁਣੀ ਕਾਰਪੋਰੇਸ਼ਨ ਬਣਾਵਾਂਗੇ ਪੰਜਾਬ ਦੇ ਪੈਸੇ ਪੰਜਾਬ ਦੇ ਖਜ਼ਾਨਿਆਂ 'ਚ ਪਾਵਾਂਗੇ ਇਹ ਜਿਹੜੇ ਆਸਾਨ ਪੈਸੇ ਆਉਂਦੇ ਆ ਨਾ ਇਹਨਾਂ ਨੂੰ ਨਾ ਕਰਨੀ ਪਈ ਔਖੀ ਹੁੰਦੀ ਹੈ ਅੱਜ ਇਹਨਾਂ ਦਾ ਲਾਲਚ ਕਿਸ ਪ੍ਰਕਾਸ਼ਠਾ ਤੇ ਹੈ ਇਹ ਕਿਸੇ ਵੀ ਆਪਣੀ ਜ਼ੁਬਾਨ ਤੇ ਖੜੇ ਹੈ ਹੈ ਸਰ ਪੰਜਾਬ ਮਾਫੀਆ ਕੀ ਜੇਬ ਸੇ ਇਹ 20000 ਕਰੋੜ ਤਰੇਧ ਕੀ ਚੋਰੀ ਨੇਤਾਵਾਂ ਕੀ ਜੇਬ ਮੈਸੇ ਕਢ ਕੇ ਹਮ ਮਹਿਲਾਵਾਂ ਕੋ ਦੇਂਗੇ ਕੌਣ ਕਹਿੰਦਾ ਸੀ ਕੇਦਰੀਵਾਲ ਸਾਹਿਬ ਹਮ ਇਮਾਨਦਾਰ ਹੈ ਰੇਤੇਧ ਰੇਤੇ ਦੀ ਚੋਰੀ ਤਾਂ ਛੱਡੀ ਦਈਏ ਕੇਬਲ ਦੀ ਸ਼ਰਾਬ ਦੀ ਚੋਰੀ 'ਚ ਫਸੇ ਆ ਇਹ ਦੁੱਖ ਨਾਉਣਾ ਕਾਰਾ ਹੈ ਕੋਈ ਮੈਨੂੰ ਇੱਕ ਗੱਲ ਦੱਸੋ ਇਹਨਾਂ ਨੇ ਜਿੰਨਾ ਵਿਸ਼ਵਾਸ ਤੋੜਿਆ ਪੰਜਾਬ ਦੇ ਲੋਕਾਂ ਦਾ ਇਹ ਕੋਈ ਚਾਰਾ ਹੈ ਵੀ ਪੰਜਾਬ ਦੇ ਲੋਕ ਆਪਣਾ ਧਰਤੀ ਪੁੱਤਰ ਆਪ ਚੁਣਨ ਸਮਝਿਆ ਨਹੀਂ ਔਰ ਪਾਰਟੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਇਹ ਸਮਝ ਲੈਣਾ ਚਾਹੀਦਾ ਹੈ ਕਿ ਪਹਿਲਾਂ ਜਿੱਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ ਆ ਉਦਾਂ ਲੋਕਾਂ ਨੇ ਬੇਵਕੂਫ ਨਹੀਂ ਪੜਨਾ ਬਜਟਰੀ ਅਲੋਕੇਸ਼ਨ ਚਾਹੀਦੀ ਹੈ ਅਜੰਡਾ ਚਾਹੀਦਾ ਹੈ ਪੰਜਾਬ ਕਿੱਦਾਂ ਨਿਕਲੂਗਾ ਉਹਦੇ ਸਾਧਨ ਚਾਹੀਦੇ ਆ ਸਮਝ ਨਹੀਂ ਉਹਦੇ ਤੇ ਸੰਵਾਦ ਲਾਓ ਤੇ ਪੰਜਾਬ ਜਿਹਨੂੰ ਚੁਣਨਾ ਚਾਹੇ ਉਹਨੂੰ ਚੁਣੇ ਗਰੰਟੀਆਂ ਹਵਾਈ ਨਹੀਂ ਹੁੰਦੀਆਂ ਗਰੰਟੀਆਂ ਬਜਟਰੀ ਅਲੋਕੇਸ਼ਨ ਦੇ ਨਾਲ ਹੁੰਦੀਆਂ ਨੇ ਗਰੰਟੀਆਂ ਸਾਧਨਾ ਦੇ ਨਾਲ ਹੁੰਦੀਆਂ ਨੇ ਹੁਣ ਇੱਕ ਚੀਜ਼ ਨਹੀਂ ਪੂਰੀ ਹੋਈ ਹੁਣ ਕਹਿੰਦਾ ਜੋਗਾ ਕਰ ਹੁਣ ਕਹਿੰਦਾ ਅਰਦਾਸ ਕਰੂੰ ਪਹਿਲਾਂ ਤੁਸੀਂ ਕਿਹਾ ਸੀ ਵੀ ਅਸੀਂ ਨਾਸ਼ਾ ਅਰਦਾਸ ਨਾਲ ਖਤਮ ਕਰਾਂਗੇ ਹੁਣ ਇਵੈਂਟ ਮੈਨੇਜਰ ਬਣਿਆ ਹੋਇਆ ਮਾਫੀ ਦਾ ਮੈਨੇਜਰ ਬਣਿਆ ਹੋਇਆ ਸਮਝਿਆ ਨਹੀਂ ਸੋ ਇਸ ਕਰਕੇ ਇਹ ਚੱਲਣਾ ਨਹੀਂ ਕਿਉਂਕਿ ਪੰਜਾਬ ਦੇ ਲੋਕ ਨੂੰ ਪੂਰੀ ਤਰ੍ਹਾਂ ਸਮਝਦੇ ਨਹੀਂ ਵੀ ਹੋ ਕੀ ਰਿਹਾ ਤੁਸੀਂ ਜਿਹੜੀ ਗੱਲ ਕਰਦੇ ਹੋ ਤੁਹਾਡੇ ਵਿਰੋਧ ਆਪਦੀ ਜਿਹੜੀ ਪਾਰਟੀ ਦੇ ਵਿਰੋਧ ਮੈਂ ਕਿੰਨਾ ਵਿਰੋਧਤਾ ਚ ਸਭ ਤੋਂ ਵੱਡਾ ਵਿਕਾਸ ਮੈਂ ਕੀਤਾ ਕਦੇ ਵਿਰੋਧ ਕਿਸੇ ਵਰਕਰ ਬਾਰੇ ਵੀ ਬੋਲਿਆ ਕਿਉਂਕਿ ਮੈਨੂੰ ਮੇਰੀ ਲੜਾਈ ਨਿੱਜੀ ਹੈ ਹੀ ਨਹੀਂ ਮੇਰੀ ਲੜਾਈ ਇਹ ਹੈ ਕਿ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰ ਪੰਜਾਬ ਦੇ ਲੋਕਾਂ ਨੂੰ ਰਾਜ ਦੇਣਾ ਪੰਜਾਬ ਦੇ ਲੋਕਾਂ ਦੀ ਸਦਗਤੀ ਸਮਰiddhi ਦੇ ਲਈ ਸਾਧਨ ਪੈਦਾ ਕਰ ਜਿਹੜਾ ਪੰਜਾਬ ਦਾ ਖਜ਼ਾਨੇ ਦਾ 60 70 ਹਜ਼ਾਰ ਕਰੋੜ ਰੁਪਏ ਚੋਰੀ ਕਰਦੇ ਆ ਇਹ ਉਹਨੂੰ ਸੈਂਟਰ ਦੀਆਂ ਸਕੀਮਾਂ ਚ ਪਾ ਕੇ ਡਬਲ ਕਰ ਦੇ ਜੇ ਕਿਸੇ ਕੋ ਬਿਹਤਰ ਹੋਵੇ ਆਵੇ ਬੈਠੇ ਸੰਵਾਦ ਰਚਾਵੇ ਮੈਂ ਉਹਦੇ ਮਦਰ ਤੋਂ ਉਹ ਮਦਰ ਲੈ 2024 ਦੀ ਚੋਣਾਂ ਬਾਰੇ ਕੀ ਦੇਖੋ 2024 ਦੀਆਂ ਚੋਣਾਂ ਲੋਕਾਂ ਨੂੰ ਇਹ ਸਮਝਣਾ ਚਾਹੀਏ ਕਿ 2024 ਦੀਆਂ ਜਿਹੜੀਆਂ ਚੋਣਾਂ ਨੇ ਇਹ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੀਆਂ ਚੋਣਾਂ ਸਮਝਿਓ ਕਿ ਪੰਜਾਬ ਦੇ ਮੁੱਖ ਮੰਤਰੀ ਦੀਆਂ ਚੋਣਾਂ ਨਹੀਂ ਤੇ ਜਿਹੜੇ ਬੋਲਦੇ ਸੀ ਪੰਜਾਬ ਦੇ ਲੋਕਾਂ ਨੇ ਜਵਾਬ ਦੇ ਤਾਂ ਮੈਨੂੰ ਜਵਾਬ ਦੇਣ ਦੀ ਕੀ ਲੋੜ ਆ ਦੱਸੋ ਸਮਝੋ ਕਿ ਨਹੀਂ ਇਸ ਕਰਕੇ ਸੱਚੇ ਮਾਰਗ ਚੱਲਿਆ ਉਸ ਤੋਂ ਕਰੇ ਜਹਾਂ ਸੱਚ ਦਾ ਬੋਲਬਾਲਾ ਹੋਵੇ ਪੰਜਾਬ ਦੇ ਲੋਕਾਂ ਦਾ ਭਲਾ ਦਿਲ ਦੇ ਵਿੱਚ ਹੋਵੇ ਲੋਕ ਭਲਾਈ ਤੇ ਹੈ ਕਿਤੇ ਨਹੀਂ ਪੰਜਾਬ ਜਾਵੇ ਠੱਠੇ ਖੂਚ ਮੇਰਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ ਹੁਣ ਐਨਾ ਇੱਥੇ ਵਾਪਸ ਆਉਂ ਲੋਕਵਾਜ ਬੁਲੰਦ ਕਰੂ ਔਰ ਲੋਕਾਂ ਦੀ ਬਾਹ ਫੜੂ ਮੈਂ ਉਦੋਂ ਵੀ ਕਿਹਾ ਸੀ ਤੇ ਭਾਈ ਦੋ ਹਿੱਸਿਆਂ ਵਿੱਚ ਧਰਦੀ ਵੰਡੀ ਇੱਕ ਮਹਿਲਾ ਦਾ ਇੱਕ ਧੋਕਾ ਦਾ ਤੇ ਦੋ ਧੜਿਆਂ ਵਿੱਚ ਖਲਕਤ ਵੰਡੀ ਇੱਕ ਜੁੰਕਾ ਦਾ ਤੇ ਇੱਕ ਲੋਕਾਂ ਦਾ ਮੈਂ ਪੰਜਾਬ ਦੇ ਲੋਕਾਂ ਦਾ ਉਹਨਾਂ ਦੀ ਪੇਰਵਾਹੀ ਕਰਦਾ ਸਰ ਇੱਕ ਸ਼ੈਰੀ ਨਾਮ ਦਾ ਜਿਹੜਾ ਜੀਣਾ ਨੇ ਜਿਹੜਾ ਤੁਹਾਨੂੰ ਕਾਂਗਰਸ ਚੋਂ ਕੱਢਣ ਦੀ ਗੱਲ ਕੀਤੀ ਹੈ ਜੀ ਦੇਖੋ ਮੇਰੀ ਇੱਕ ਗੱਲ ਨੂੰ ਸੁਣੋ ਉਹ ਪੰਜਾਬੀ ਹੈ ਉਹ ਪੰਜਾਬ ਦਾ ਉਹਨੂੰ ਪੰਜਾਬ ਅਪਣਾ ਲੂ ਸਰ ਇੱਕ ਚੰਗੇ ਲੋਕਾਂ ਦੀ ਕਦਰ ਨਹੀਂ ਕਰੋਗੇ ਤੇ ਚੰਗੇ ਲੋਕ ਫਿਰ ਨਹੀਂ ਰਹਿਣਗੇ ਸਰ ਇੱਕ ਪੰਜਾਬ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠ ਜੋੜ ਦੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਵੇਖੋ ਉਹ ਗੱਠ ਜੋੜ ਦੇਸ਼ ਦੇ ਲਈ ਹੈ ਇਹ ਦੇਸ਼ ਹੀ ਨਾ ਰਹੀ ਆ ਦੇਸ਼ ਦੀ ਡੈਮੋਕ੍ਰੇਸੀ ਹੋਈ ਨਾ ਰਹੀ ਦੇਸ਼ ਦੀਆਂ ਸੰਸਥਾਵਾਂ ਹੀ ਗੁਲਾਮ ਬਣ ਗਈਆਂ ਤੇ ਬਿੜੀਆਂ ਚ ਰਹੀਆਂ ਤੇ ਭਾਈ ਫਿਰ ਤੁਸੀਂ ਪਾਰਟੀ ਦੀ ਵਿਚਾਰਧਾਰਾ ਨੂੰ ਕਰੋਗੇ ਕੀ ਅਗਲੇ ਨੇ ਪਾਰਟੀਆਂ ਨਹੀਂ ਛੱਡਣ ਇੱਕ ਪਾਰਟੀ ਦਾ ਰੂਮ ਕਰ ਦੇਣਾ ਪੰਜਾਬ ਇਹ ਵਿਤਕਰੇ ਨੂੰ ਮੰਨਦਾ ਨਹੀਂ ਪੰਜਾਬ ਇਹ ਨਹੀਂ ਮੰਨਦਾ ਵੀ ਇੱਕ ਧਰਮ ਦੂਜੇ ਧਰਮ ਤੋਂ ਉੱਚਾ ਹੈ ਪੰਜਾਬ ਗੁਰੂਆਂ ਦੇ ਫਲਸਫੇ ਤੇ ਚੱਲਿਆ ਤੇ ਗੁਰੂਆਂ ਦੇ ਫਲਸਫੇ ਦੇ ਉੱਤੇ ਹੀ ਉਹਦੀ ਸਮਰiddhi ਹੈ ਸਰਬੱਤ ਦਾ ਭਲਾ ਇਹ ਨਹੀਂ ਸਰਬੱਤ ਦਾ ਭਲਾ ਪਰ ਪਹਿਲਾਂ ਮੇਰੇ ਘਰ ਤੋਂ ਇਹ ਨਹੀਂ ਚੱਲਣਾ ਸਮਝਦੇ ਹੋ ਇਹ ਜਦੋਂ ਤੁਸੀਂ ਸਾਰੇ ਪੰਜਾਬ ਨੂੰ ਇੱਕ ਪਰਿਵਾਰ ਸਮਝੋਗੇ ਤੇ ਪਰਿਵਾਰ ਸਮਝ ਕੇ ਫਿਰੋਗੇ ਤੇ ਪੰਜਾਬ ਨੂੰ ਇੱਕ ਐਸੀ ਦਿਸ਼ਾ ਦੇਉਗੇ ਐਕaisa ਰੂਟ ਮੈਪ ਦੇਉਗੇ ਇਹ ਕਿਹਦਾ ਅਜੰਡਾ ਦਿਓਗੇ ਔਰ ਲੋਕਾਂ ਨੂੰ ਦੱਸੋਗੇ ਭਾਈ ਐ ਨਿਕਲਦਾ ਪੰਜਾਬ ਫਿਰ ਫੈਸਲਾ ਲੋਕਾਂ ਦਾ ਲੋਕ ਰਾਜ ਚ ਲੋਕਾਂ ਨੂੰ ਭਟਕਾਣਾ ਝੂਠ ਵੇਚਣਾ ਸਮਝ ਨਹੀਂ ਤੇ ਸਿਰਫ ਸੱਤਾ ਹਾਸਲ ਕਰਨ ਦੇ ਲਈ ਸਵਾਂਗ ਰਚਾਣੇ ਇਹ ਜਿਆਦਾ دیر ਨਹੀਂ ਚੱਲਦਾ ਹੁੰਦਾ ਮਾਨ ਸਾਹਿਬ ਲੋਕ ਰਾਜ ਦੇ ਵਿੱਚ ਤੁਸੀਂ ਸੱਤਾ ਹਾਸਲ ਨਹੀਂ ਕਰਨੀ ਹੁੰਦੀ ਲੋਕਾਂ ਦਾ ਭਲਾ ਕਰਨਾ ਹੁੰਦਾ ਇੰਨਾ ਹੀ ਫਰਕ ਹੈ ਲੋਕਾਂ ਦਾ ਭਲਾ ਹੋਊ ਔਰ ਲੋਗ ਆਪਣੇ ਆਪਣੇ ਵਾਰਸ ਨੂੰ ਆਪਣੀ ਧਰਤੀ ਤੇ ਆਪ ਚੁਣਨਗੇ ਐਦ ਕੀ ਹੁਣ ਢੋਖਾ ਨਹੀਂ ਖਾਂਦੇ ਦੁੱਧ ਦਾ ਜਲਿਆ ਲੱਸੀ ਨੂੰ ਫੂਕਾ ਮਾਰ ਮਾਰ ਪੀਂਦਾ ਸਮਝੇ ਨਹੀਂ ਤੇ ਤੁਹਾਡਾ ਤੁਹਾਡੀ ਪਾਲਸੀ ਇਹੀ ਹੈ ਵੀ ਲੱਸੀ ਬੜੀ ਚੰਗੀ ਹੈ ਇਸ ਕਰਕੇ ਦੁੱਧ ਚ ਪਾਣੀ ਪਾਈ ਜਾਓ ਪਾਈ ਜਾਓ